I T B P ਦੇ ਵਿੱਚ ਜੋਬ ਕਰਦੇ ਸੀ। ਗੁਹਾਟੀ ਤੋਂ ਅੱਗੇ ਤੇਜਪੁਰ, ਤੇਜਪੁਰ ਤੋਂ ਅੱਗੇ ਬਾਲੋ ਗਾਉਂ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਤਹਿਨਾਤ ਸੀ। ਪਿੰਡ ਦੇ ਵਿੱਚ ਪੂਰਾ ਹੀ ਆਸ-ਪਾਸ ਦੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ।
ਪਰ ਅਚਾਨਕ ਤਬੀਅਤ ਉਹਨਾਂ ਦੀ ਖਰਾਬ ਹੋਣ ਦਾ ਕਰਕੇ ਉਹਨਾਂ ਦੀ ਡੈਥ ਹੋ ਗਈ।
ਅੰਮ੍ਰਿਤਸਰ ਦੇ ਰਈਏ ਦੇ ਨੇੜਲੇ ਪਿੰਡ ਚੀਮਾ ਬਾਠ ਦੇ ਜਵਾਨ ਦੀ ਡਿਊਟੀ ਦੌਰਾਨ ਮੌਤ ਹੋਣ ਦੀ ਖਬਰ ਮਿਲੀ ਸੀ। ਦੱਸਿਆ ਜਾ ਰਿਹਾ ਹੈ ਕਿ ਅਸਾਮ ਦੇ ਵਿੱਚ ਗੁਹਾਟੀ ਵਿਖੇ ਬਿਮਾਰ ਹੋਣ ਕਾਰਨ ਜਿਹੜਾ ਇਹ ਨੌਜਵਾਨ ਹੈ, ਸ਼ਹੀਦ ਹੋ ਗਿਆ ਸੀ। ਇਸ ਨੌਜਵਾਨ ਦੀ ਮ੍ਰਿਤਕ ਦੇਹ ਬੀਤੀ ਦਿਨੀ ਇਸ ਦੇ ਜੱਦੀ ਪਿੰਡ ਪਹੁੰਚੀ, ਜਿੱਥੇ ਕਿ ਆਈਟੀਬੀਪੀ ਦੇ ਜਵਾਨਾਂ ਵੱਲੋਂ ਸਰਕਾਰੀ ਸਨਮਾਨਾਂ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਜਵਾਨ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਦੋ ਲੜਕੇ ਛੱਡ ਗਿਆ ਹੈ ਤੇ ਮ੍ਰਿਤਕ ਸ਼ਹੀਦ ਜਵਾਨ ਹਜੇ ਮਹੀਨਾ ਕੁ ਪਹਿਲਾਂ ਹੀ ਛੁੱਟੀ ਕੱਟ ਕੇ ਡਿਊਟੀ ਤੇ ਵਾਪਸ ਪਰਤਿਆ ਸੀ ਤੇ ਇਸੇ ਦੌਰਾਨ ਉੱਥੇ ਜਾ ਕੇ ਬਿਮਾਰ ਹੋ ਗਿਆ ਤੇ ਬੀਤੀ ਚਾਰ ਫਰਵਰੀ ਨੂੰ ਉਸ ਦੀ ਮੌਤ ਹੋ ਗਈ। ਇਸ ਮੌਕੇ ਪਿੰਡ ਵਾਸੀਆਂ ਤੇ ਮ੍ਰਿਤਕ ਦੇ ਹੋਰ ਸਕੇ ਸੰਬੰਧੀਆਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਤਰਸੇਮ ਸਿੰਘ ਜੀ ਮੇਰੇ ਕਜ਼ਨ ਬ੍ਰਦਰ ਸੀ। ਇਹ I T B P ਦੇ ਵਿੱਚ ਜੋਬ ਕਰਦੇ ਸੀ। ਇਹਨਾਂ ਦੀ ਉਣੰਜਾ I T B P C, ਜੋ ਗੁਹਾਟੀ ਤੋਂ ਅੱਗੇ ਤੇਜਪੁਰ, ਤੇਜਪੁਰ ਤੋਂ ਅੱਗੇ ਬਾਲੋ ਗਾਉਂ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਤਹਿਨਾਤ ਸੀ ਤੇ ਉਸ ਡਿਊਟੀ ਤੇ ਤਹਿ- ਤਹਿਨਾਤ ਡਿਊਟੀ ਦੇ ਦੌਰਾਨ ਜੋ ਕੱਲ੍ਹ ਸਾਡੀ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਸੀ, ਡਿਊਟੀ ਦੇ ਦੌਰਾਨ ਇਹਨਾਂ ਦੀ ਉੱਥੇ ਸ਼ਹੀਦ ਹੋ ਗਏ ਨੇ। ਅਸੀਂ ਅੱਜ ਸੁਬਾਹ ਜਿਸ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਉਸ ਸ਼ਹੀਦੀ ਦੇ ਬਾਰੇ ਖਬਰ ਦੇ ਬਾਰੇ ਪਤਾ ਲੱਗਾ, ਤਾਂ ਪਿੰਡ ਦੇ ਵਿੱਚ ਅਚਾਨਕ ਸੀ ਇੱਕ ਸਹਿਨਾਟਾ ਜਿਹਾ ਛਾ ਗਿਆ ਔਰ ਜੋ ਪਿੰਡ ਦੇ ਵਿੱਚ ਪੂਰਾ ਹੀ ਆਸ-ਪਾਸ ਦੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ ਤੇ ਪੂਰਾ ਹੀ ਪਿੰਡ ਸੋਗ ਮਨਾ ਰਿਹਾ ਹੈ। ਉਸ ਅੱਜ ਤਰਸੇਮ ਸਿੰਘ ਦੀ ਜੋ ਡੈੱਡ ਬੋਡੀ ਹੈ, ਉਹ ਉਹਨਾਂ ਦੇ ਘਰ ਪਹੁੰਚ ਗਈ ਹੈ ਔਰ ਉਹਨਾਂ ਦਾ ਪੂਰੇ ਹੀ ਸਨਮਾਨ ਦੇ ਨਾਲ, ਗਾਰਡ ਆਫ ਹੋਨਰ ਦੇ ਨਾਲ ਔਰ ਰੀਤਾਂ ਦੇ ਨਾਲ ਆਤਮ ਵਧਾਈ ਦਿੱਤੀ ਗਈ ਉਹਨਾਂ ਨੂੰ।
ਮਾਹੌਲ ਜੋ ਆ ਬਹੁਤ ਹੀ ਦੁੱਖ ਭਾਈ ਜਿਹੜੀ ਆ ਇਹ ਖਬਰ ਮਿਲਣ ਤੋਂ ਬਾਅਦ ਚ ਸਾਰਾ ਪਿੰਡ ਉਦਾਸੀ ਵਿੱਚ ਸਮਾ ਗਿਆ ਕਿ ਤਰਸੇਮ ਸਿੰਘ ਇਹ I T P B ਦੇ ਵਿੱਚ ਹੌਲਦਾਰ ਰੈਂਕ ਤੇ ਮੌਜੂਦ ਸਨ, ਪਰ ਅਚਾਨਕ ਤਬੀਅਤ ਉਹਨਾਂ ਦੀ ਖਰਾਬ ਹੋਣ ਦਾ ਕਰਕੇ ਉਹਨਾਂ ਦੀ ਡੈਥ ਹੋ ਗਈ। ਅੱਜ ਸਵੇਰ ਮਾਰਨਿੰਗ 'ਚ ਇਹਨਾਂ ਨੂੰ ਪਿੰਡ ਲਿਆਂਦਾ ਗਿਆ ਤੇ ਅੰਤਿਮ ਸੰਸਕਾਰ ਕੀਤਾ ਗਿਆ। ਬਹੁਤ ਹੀ ਮੰਦਭਾਗਾ ਦੁੱਖ ਦੀ ਖਬਰ ਹੈ। ਪਰਿਵਾਰ ਬਹੁਤ ਸਦਮੇ ਦੇ ਵਿੱਚ ਹੈ ਤੇ ਸਾਰੇ ਹੀ ਪਿੰਡ ਬਹੁਤ ਹੀ ਜਿਹੜਾ ਵਾ ਮੰਦਭਾਗੀ ਖਬਰ ਸੁਣ ਕੇ ਉਦਾਸ ਉਦਾਸੀ ਛਾ ਗਈ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।